ਵਰਲਡ ਦੇ ਵਿੱਚ ਜੇ ਕੋਈ ਰਾਜ ਹੋਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜ ਨਹੀਂ ਹੋਇਆ, ਕਿਉਂਕਿ ਇਸ ਦੇ ਰਾਜ ਵਿੱਚ ਜੇਲ੍ਹ ਨਹੀਂ ਸੀ ਹੁੰਦੀ। ਗੋਰੇ ਵੀ ਫਿਕਰ 'ਚ ਸੀ ਵੀ ਐਸਾ ਰਾਜਾ ਜਿਸ ਦੇ ਰਾਜ ਵਿੱਚ ਕੋਈ ਜੇਲ੍ਹ ਨਹੀਂ ਆ। ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਸੋਚ ਜਿਹੜੀ ਆ, ਉਹ ਸਾਰੇ ਅਸੀਂ ਅੱਗੇ ਲੈ ਕੇ ਚੱਲੀਏ। ਪਰ ਸੋਚ ਸ਼ੇਰੇ ਪੰਜਾਬ ਦੀ ਲੈ ਕੇ ਚੱਲਣਾ ਪਊਗਾ ਜੇ ਅਸੀਂ ਦੇਸ਼ ਨੂੰ ਬਚਾਉਣਾ, ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾ ਰਿਹਾ ਅੱਜ ਦੀ ਟੈਕਨੋਲੋਜੀ 'ਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਉਸ ਨੂੰ ਫਤਿਹ ਕੀਤਾ ਸੀ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੋ ਸਿੱਖ ਕੌਮ ਦੇ ਮਹਾਨ ਜਰਨੈਲ ਹੋਏ ਆ ਔਰ ਜਿਨ੍ਹਾਂ ਦੇ ਰਾਜ ਦੀ ਗੱਲ ਅੱਜ ਪੂਰੇ ਵਿਸ਼ਵ ਦੇ ਵਿੱਚ ਕੀਤੀ ਜਾਂਦੀ ਆ, ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾਈ ਗਈ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਦੇ ਵਿੱਚ ਇਹ ਕੰਪਨੀ ਬਾਗ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਆ ਔਰ ਇਹ ਪਿੱਛੇ ਜਿਹੜੀ ਯਾਦਗਾਰ ਬਣਾਈ ਗਈ ਉਹਨਾਂ ਦੀ। ਔਰ ਇਹ ਕੰਮ ਤੇ ਸਰਕਾਰ ਦਾ ਸੀਗਾ, ਪਰ ਸਰਕਾਰ ਪ੍ਰਸ਼ਾਸਨ ਸਿਰਫ ਉਹ ਫੋਟੋਆਂ ਤੱਕ ਹੀ ਰਹਿ ਗਏ ਤੇ ਉਹ ਤੋਂ ਅਗਾੜੀ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ। ਅੱਜ ਅਸੀਂ ਕੱਲ੍ਹ ਆਣ ਕੇ ਪਹਿਲਾਂ ਇੱਥੇ ਸਾਫ਼ ਸਫਾਈ ਕੀਤੀ ਸੀ, ਕੱਚੀ ਲੱਸੀ ਦੇ ਨਾਲ ਬੁੱਤ ਨੂੰ ਧੋਤਾ ਔਰ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਬਰਸੀ ਮਨਾਈ ਆ, ਜਪਜੀ ਸਾਹਿਬ ਦਾ ਪਾਠ ਕਰਕੇ ਉਪਰੰਤ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਲਈ ਗੁਰੂ ਸਾਹਿਬ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਔਰ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕੀਤੀ ਵੀ ਸਭ ਦਾ ਭਲਾ ਕਰੇ ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਸੋਚ ਜਿਹੜੀ ਆ, ਉਹ ਸਾਰੇ ਅਸੀਂ ਅੱਗੇ ਲੈ ਕੇ ਚੱਲੀਏ ਔਰ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ।
ਕਿੰਨਵੀਂ ਬਰਸੀ ਹੈ ਜੀ?
ਇਹ 184ਵੀਂ ਬਰਸੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ, ਜਿਹੜਾ 27 ਨੂੰ ਉਧਰ ਮਨਾਈ ਗਈ ਸੀ ਪਾਕਿਸਤਾਨ 'ਚ, ਉੱਥੇ ਬੁੱਤ ਵੀ ਲਗਾਇਆ ਗਿਆ ਸੀ। ਕੱਲ੍ਹ ਐਸਜੀਪੀਸੀ ਨੇ ਤੇ ਅੱਜ ਜਿਹੜਾ ਪੰਜਾਬ ਦੇ ਲੋਕ ਤੇ ਦੇਸ਼ਾਂ ਵਿਦੇਸ਼ਾਂ 'ਚ ਮਨਾ ਰਹੇ ਆ।
ਗੁਰੂ ਨਗਰੀ ਦੇ ਪਹਿਲੇ ਵਾਸੀ ਹੋ, ਜਿੱਦਾਂ ਇੱਦਾਂ ਪਾਠ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਥੱਲੇ ਬਰਸੀ ਮਨਾਈ ਉਹਨਾਂ ਦੀ 184।
ਮਾੜੀ ਗੱਲ ਆ, ਸਾਡਾ ਇਤਿਹਾਸ ਬਹੁਤ ਵੱਡਾ ਵਾ, ਸਾਡਾ ਸੂਰਬੀਰ ਯੋਧਿਆਂ ਦਾ ਇਤਿਹਾਸ ਆ। ਮਹਾਰਾਜਾ ਰਣਜੀਤ ਸਿੰਘ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਸਭ ਧਰਮਾਂ ਨੂੰ ਨਾਲ ਲੈ ਕੇ ਚੱਲੇ ਸੀ, ਇੱਕ ਅੱਖ ਨਾਲ ਵੇਖਦੇ ਸੀ ਔਰ ਇਹੋ ਜਿਹੇ ਰਾਜੇ ਸੀਗੇ ਕਿ ਜਿਨ੍ਹਾਂ ਦੇ ਰਾਜ ਭਾਗ ਦੀ ਗੱਲ ਅੱਜ ਗੋਰੇ ਵੀ ਕਰਦੇ ਆ ਔਰ ਬਹੁਤ ਸਾਰੀਆਂ ਬੁੱਕਾਂ ਦੇ ਵਿੱਚ ਲਿਖਿਆ ਕਿ ਵਰਲਡ ਦੇ ਵਿੱਚ ਜੇ ਕੋਈ ਰਾਜ ਹੋਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜ ਨਹੀਂ ਹੋਇਆ, ਕਿਉਂਕਿ ਇਸ ਦੇ ਰਾਜ ਵਿੱਚ ਜੇਲ੍ਹ ਨਹੀਂ ਸੀ ਹੁੰਦੀ। ਗੋਰੇ ਵੀ ਫਿਕਰ 'ਚ ਸੀ ਵੀ ਐਸਾ ਰਾਜਾ ਜਿਸ ਦੇ ਰਾਜ ਵਿੱਚ ਕੋਈ ਜੇਲ੍ਹ ਨਹੀਂ ਆ। ਬਹੁਤ ਸਾਰੇ ਸਕੂਲ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਬਣਾਏ ਗਏ, ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਜਿਹੜੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ। ਔਰ ਪਰ ਅੱਜ ਜਦੋਂ ਇੱਥੋਂ ਦੀ ਗੱਲ ਆਉਂਦੀ ਆ ਤੇ ਬਹੁਤ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਉਹ ਸਿਰਫ ਉੱਥੋਂ ਤੱਕ ਸੀਮਤ ਰਹਿ ਗਈਆਂ, ਅੱਗੇ ਨਹੀਂ ਆਈਆਂ।
ਸੋਚਿਆ ਕਿਵੇਂ ਤੁਸੀਂ ਪਾਠ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਥੱਲੇ ਜੀ?
ਅਸੀਂ ਦੇਣ ਹੀ ਨਹੀਂ ਦੇ ਸਕਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ਼ਖਸੀਅਤ ਹੀ ਐਡੀ ਵੱਡੀ ਆ, ਅਸੀਂ ਉਹਨਾਂ ਦੇ ਵਾਰਸ ਜਿਉਂਦੇ ਆ, ਅਸੀਂ ਉਹਨਾਂ ਦਾ ਕਦੀ ਦੇਣ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੀ ਸੋਚ ਬਹੁਤ ਵੱਡੀ ਸੀ। ਉਹਨਾਂ ਦੀ ਸੋਚ ਸੀਗੀ ਉਹ ਜਦੋਂ ਅੱਜ ਤੇ ਸੋਸ਼ਲ ਮੀਡੀਆ ਦਾ ਯੁੱਗ ਆ, ਜਦੋਂ ਸੋਸ਼ਲ ਮੀਡੀਆ ਨਹੀਂ ਵੀ ਹੁੰਦਾ ਸੀ, ਉਦੋਂ ਦੇਖੋ ਰਾਜ ਭਾਗ ਕਿਹੋ ਜਿਹਾ ਸੀ, ਗੋਰਿਆਂ ਨੂੰ ਡਰ ਕਿੰਨਾ ਸੀ, ਉਹਨਾਂ ਨੂੰ ਖਤਮ ਕਰਨ ਦੇ ਲਈ ਕਿਹੋ ਜਿਹੀਆਂ ਚਾਲਾਂ ਚੱਲੀਆਂ ਗਈਆਂ ਔਰ ਕਿੱਦਾਂ ਮਹਾਰਾਣੀ ਜਿੰਦ ਕੌਰ ਨੂੰ ਤਸੀਹੇ ਦਿੱਤੇ ਗਏ, ਕਿਸ ਤਰ੍ਹਾਂ ਦੇ ਨਾਲ ਰਾਜਾ ਦਲੀਪ ਸਿੰਘ ਨੂੰ ਇੱਥੋਂ ਖੜਿਆ ਗਿਆ। ਕਿੰਨਾ ਉਸ ਰਾਜੇ ਦਾ ਡਰ ਹੋਊਗਾ ਜਿਸ ਦੇ ਡਰ ਨਾਲ ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ। ਉਹਨਾਂ ਦੀ ਸੋਚ ਵੇਖੋ ਮਹਾਰਾਜਾ ਰਣਜੀਤ ਸਿੰਘ ਦੀ, ਆਪਣੇ ਲੋਕਾਂ 'ਚ ਜਾਂਦੇ ਸੀ ਰਾਤ ਨੂੰ ਔਰ ਪੁੱਛਦੇ ਹੁੰਦੇ ਸੀ ਕਿ ਰਾਜੇ ਨੇ ਆਹ ਜਿਹੜਾ ਕੰਮ ਕਰਾਇਆ ਕਿੱਦਾਂ ਵਾ, ਭੇਸ ਬਦਲ ਕੇ ਜਦੋਂ ਜਾਂਦੇ ਸੀ। ਜੇ ਉਹ ਸੰਗਤ ਕਹਿੰਦੀ ਸੀ ਸਹੀ ਆ ਤੇ ਉਹ ਹੋਰ ਤੇਜ਼ੀ ਨਾਲ ਕਰਾਉਂਦੇ ਸੀ, ਜੇ ਕਹਿੰਦੇ ਮਾੜਾ ਵਾ ਤੇ ਰੋਕ ਦਿੰਦੇ ਸੀ। ਉਹ ਆਪਣੇ ਲੋਕਾਂ ਨਾਲ ਚੱਲਦੇ ਸੀ। ਅੱਜ ਦੇ ਜਿਹੜੇ ਰਾਜੇ ਆ, ਉਹ ਆਪਣੇ ਲੋਕਾਂ ਨਾਲ ਨਹੀਂ, ਜੇ ਕੋਈ ਬੋਲਦਾ ਉਹਨੂੰ ਚੁੱਕ ਕੇ ਅੰਦਰ ਦੇ ਦਿੰਦੇ ਆ। ਪਰ ਸੋਚ ਸ਼ੇਰੇ ਪੰਜਾਬ ਦੀ ਲੈ ਕੇ ਚੱਲਣਾ ਪਊਗਾ ਜੇ ਅਸੀਂ ਦੇਸ਼ ਨੂੰ ਬਚਾਉਣਾ, ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾ ਰਿਹਾ ਅੱਜ ਦੀ ਟੈਕਨੋਲੋਜੀ 'ਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਉਸ ਨੂੰ ਫਤਿਹ ਕੀਤਾ ਸੀ।
ਕੀ ਲੱਗਦਾ ਪ੍ਰਸ਼ਾਸਨ ਅੱਜ ਸੁੱਤਾ ਪਿਆ ਜੀ?
ਪ੍ਰਸ਼ਾਸਨ ਤੇ ਤੇ ਮੈਂ ਲਾਹਨਤਾਂ ਹੀ ਪਾ ਸਕਦਾ ਇਹਨਾਂ ਨਿਕੰਮਿਆਂ ਬੰਦਿਆਂ ਨੂੰ। ਇਹ ਨਹੀਂ ਪਤਾ, ਏਸੀਆਂ ਦੇ ਕਮਰਿਆਂ 'ਚ ਬੈਠੇ ਆ ਤੇ ਐਡੀਆਂ ਐਡੀਆਂ ਕੁਰਸੀਆਂ ਤੇ ਵਿਧਾਨ ਸਭਾ ਪਾਰਲੀਮੈਂਟ 'ਚ ਸਾਡੇ ਲੋਕ ਬੈਠੇ ਆ। ਸ਼ਰਮ ਆਉਂਦੀ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਸਾਨੂੰ ਵੀ ਸ਼ਰਮ ਆਉਂਦੀ ਵੀ ਅਸੀਂ ਐਸੇ ਲੋਕਾਂ ਨੂੰ ਵੋਟਾਂ ਪਾ ਕੇ ਚੁਣਿਆ ਜਿਨ੍ਹਾਂ ਨੂੰ ਇੰਨਾ ਵੀ ਪਤਾ ਨਹੀਂ ਕਿ ਐਡੀ ਵੱਡੀ ਸ਼ਖਸੀਅਤ ਦੀ ਅੱਜ ਬਰਸੀ ਆ, ਜਿਨ੍ਹਾਂ ਦੀ ਇੰਨੀ ਸਾਨੂੰ ਦੇਣ ਆ, ਉਹਨਾਂ ਦਾ ਰਾਜ ਭਾਗ ਅਸੀਂ ਵਰਤ ਰਹੇ ਆ ਤੇ ਇਹਨਾਂ ਕੋਲ ਇੱਕ ਸ਼ਰਧਾ ਦੇ ਫੁੱਲ ਨਹੀਂ ਭੇਟ ਕੀਤੇ ਗਏ।
ਦੋ ਥਾਈਂ ਮਹਾਰਾਜਾ ਰਣਜੀਤ ਸਿੰਘ ਦੀਆਂ ਬੁੱਤ ਲੱਗੇ ਨੇ, ਕਿ ਉੱਥੇ ਸਾਫ਼ ਸਫਾਈ ਦਾ ਵੀ ਧਿਆਨ ਨਹੀਂ ਦਿੱਤਾ ਜਾਂਦਾ।
ਬੁਰੇ ਹੀ ਹਾਲ ਹੈ। ਆਲੇ ਦੁਆਲੇ ਤੁਸੀਂ ਵੇਖੋ, ਤੇੜਾਂ ਆਈਆਂ ਪਈਆਂ, ਕਿਤੇ ਵੇਲੇ ਵੀ ਇਮਾਰਤ ਡਿੱਗ ਸਕਦੀ ਆ। ਇੱਥੇ ਪਹਿਲੀ ਵਾਰੀ ਨਹੀਂ, ਮੈਂ ਪਹਿਲਾਂ ਵੀ ਬੜੇ ਚਿਰ ਦਾ ਰੌਲਾ ਪਾਉਣ ਡਿਆ। ਇੱਥੇ ਫੀਤੇ ਵੱਜ ਗਏ, ਕਹਿੰਦੇ 1 ਕਰੋੜ ਰੁਪਈਆ ਸਮਾਰਟ ਸਿਟੀ ਦੇਤਾ, ਪਰ ਉਹ ਨਾ ਮਾਤਰ ਹੀ ਰਹਿ ਗਿਆ। ਪਰ ਇਹਦੇ ਵਿੱਚ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ, ਇਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਲੋੜ ਆ। ਰਾਜਨੀਤਿਕ ਲੋਕਾਂ ਨੂੰ ਇੱਕ ਗੱਲ ਸੋਚਣੀ ਚਾਹੀਦੀ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਵੱਡਾ ਰਾਜਨੀਤਿਕ ਕੋਈ ਨੇਤਾ ਨਹੀਂ ਸੀ ਹੈਗਾ। ਜੇਕਰ ਤੁਹਾਨੂੰ ਥੋੜ੍ਹੀ ਬਹੁਤੀ ਸ਼ਰਮ ਹੈਗੀ, ਅਕਲ ਹੈਗੀ ਆ, ਤੇ ਆਪਣੇ ਪੁਰਖਿਆਂ ਨੂੰ ਸਾਂਭੋ, ਇਹਨਾਂ ਦੀਆਂ ਵਿਰਾਸਤਾਂ ਨੂੰ ਸਾਂਭੋ, ਇਹਨਾਂ ਦੀਆਂ ਯਾਦਗਾਰਾਂ ਨੂੰ ਸਾਂਭੋ, ਇਹਨਾਂ ਦੇ ਦੱਸੇ ਮਾਰਗ ਤੇ ਚੱਲੋ। ਤੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੀਡੀਆ ਵਾਲੇ ਵੀਰਾਂ ਦੇ ਜ਼ਰੀਏ ਹੀ ਜਿਹੜਾ ਇਹ ਗੱਲਾਂ ਲੋਕਾਂ ਤੱਕ ਪਹੁੰਚਦੀਆਂ ਤੇ ਜਿਹੜੇ ਉਹਦੇ ਵਾਰਸ ਉੱਠ ਕੇ ਆ ਜਾਂਦੇ ਆ।
ਅੱਜ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਗੁਰੂ ਨਗਰੀ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਾਂ ਜਿੰਨੇ ਜੋਗੇ ਵੀ ਹੈਗੇ, ਚੜ੍ਹਦੀ ਕਲਾ ਵਾਲੇ ਲੋਕ ਆ। ਇਸ ਨਗਰੀ ਦੇ ਜਿਹੜੀ ਸੰਗਤ ਜਦੋਂ ਆਉਂਦੀ ਨਾ ਬਾਹਰੋਂ, ਤੇ ਉਹ ਧਰਤੀ ਨੂੰ ਚੁੰਮ ਕੇ ਮੱਥਾ ਟੇਕਦੀ ਆ, ਕਹਿੰਦੀ ਬਹੁਤ ਪਵਿੱਤਰ ਨਗਰੀ 'ਚ ਆਏ ਆ। ਤੇ ਇੱਥੋਂ ਦੀ ਨਗਰੀ ਦੀ ਸੇਵਾ ਕਰਨਾ ਸਾਡਾ ਫਰਜ਼ ਆ, ਕਿਉਂਕਿ ਗੁਰੂ ਰਾਮਦਾਸ ਦੇ ਘਰ ਦੀ ਸੇਵਾ ਕਰ ਲਈ, ਉਹਦੇ ਲੋਕਾਂ ਦੀ ਸੇਵਾ ਕਰ ਲਈ, ਬਹੁਤ ਵੱਡੀ ਸੇਵਾ ਵਾ। ਤੇ ਆਪਾਂ ਸਾਰਿਆਂ ਰਲ ਮਿਲ ਕੇ ਸੇਵਾ ਕਰਿਆ ਕਰੀਏ ਜਿੰਨੇ ਜੋਗੇ ਹੈਗੇ ਆ, ਔਰ ਉਹਨਾਂ ਜਰਨੈਲਾਂ ਨੂੰ ਸਾਂਭੀਏ ਜਿਨ੍ਹਾਂ ਦਾ ਰਾਜ ਰੋਪੜ ਤੋਂ ਲੈ ਕੇ ਅਫਗਾਨ ਤੱਕ ਲੋਹਾ ਮੰਨਦੇ ਸੀ ਗੋਰੇ, ਜਿਨ੍ਹਾਂ ਦੇ ਡਰ ਤੋਂ ਥਰ-ਥਰ ਕੰਬਦੇ ਸੀ ਮੁਗਲ, ਤੇ ਅੱਜ ਅਸੀਂ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਇਹਦਾ ਮਤਲਬ ਕਿ ਸਾਡੇ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ। ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪੁਰਖਿਆਂ ਨੂੰ ਜਿਹੜਾ ਵਾ ਲਿਆ ਕੇ ਆਪਣੇ ਪਿਛੋਕੜ ਨਾਲ ਜੋੜੀਏ, ਇਹਨਾਂ ਨੂੰ ਭੁਲਾਈਏ ਨਾ, ਸਾਡੇ ਦਿਲਾਂ 'ਚ ਵਸਦੇ ਹੋਣ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸੀਏ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਸ਼ਾਮ ਸਿੰਘ ਅਟਾਰੀ ਕੌਣ ਸੀ, ਹਰੀ ਸਿੰਘ ਨਲੂਆ ਕੌਣ ਸੀ, ਅਕਾਲੀ ਫੂਲਾ ਸਿੰਘ ਕੌਣ ਸੀ। ਅੱਜ ਇਹਨਾਂ ਸ਼ਖਸੀਅਤਾਂ ਦੀ ਲੋੜ ਆ ਸਾਨੂੰ।